ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਬਸੰਤ ਪੰਚਮੀ ਦੇ ਤਿਉਹਾਰ ਤੇ ਕਈ ਥਾਵਾਂ ਤੇ ਡੀਜੇ ਅਤੇ ਸੰਗੀਤ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ, ਪਰ ਦੇਰ ਰਾਤ ਫਿਰੋਜ਼ਪੁਰ ਦੇ ਮੁਹੱਲਾ ਕੂਚਾ ਬਰਕਤ ਰਾਮ ਦੇ ਵਿੱਚ ਸ਼ਰਾਬੀ ਹਾਲਤ ਦੇ ਵਿੱਚ ਛੱਤ ਤੇ ਨੱਚ ਰਹੇ ਨੌਜਵਾਨਾਂ ਨੇ ਇੱਕ ਡੇਅਰੀ ਮਾਲਕ ਤੇ ਹਮਲਾ ਕਰ ਦਿੱਤਾ। ਉਸ ਨੂੰ ਮਾਰਿਆ ਅਤੇ ਮਾਲਿਕ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਜਦੋਂ ਗੁਆਂਢੀ ਕੁੱਟਮਾਰ ਤੋਂ ਆਪਣੇ ਆਪ ਨੂੰ ਬਚਾਉਣ ਦੇ ਲਈ ਆਏ ਤਾਂ ਸ਼ਰਾਬੀ ਨੌਜਵਾਨਾਂ ਨੇ ਉਹਨਾਂ ਨੂੰ ਵੀ ਕੁੱਟਿਆ ਅਤੇ ਉਹਨਾਂ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ। ਨੌਜਵਾਨਾਂ ਨੇ ਵਕੀਲ ਦੇ ਘਰ ਤੇ ਇੱਟਾਂ ਪੱਥਰਾਂ ਦੇ ਨਾਲ ਹਮਲਾ ਕਰ ਦਿੱਤਾ ਤੇ ਪਰਿਵਾਰਕ ਮੈਂਬਰਾਂ ਨੂੰ ਵੀ ਬੁਰੀ ਤਰ੍ਹਾਂ ਜ਼ਖਮੀ ਕੀਤਾ ਹੈ। ਉਹਨਾਂ ਦਾ ਇੱਕੋ ਇੱਕ ਕਸੂਰ ਰਿਹਾ ਕਿ ਉਸਨੇ ਲੜਾਈ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਪੁਲਿਸ ਮੌਕੇ ਤੇ ਪਹੁੰਚੀ ਅਤੇ ਕੁਝ ਲੋਕਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ, ਪਰ ਹਮਲਾ ਕਰਨ ਵਾਲੇ ਨੌਜਵਾਨਾਂ ਨੂੰ ਹਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ। ਜ਼ਖਮੀਆਂ ਦੇ ਬਿਆਨ ਲਏ ਗਏ ਨੇ ਤੇ ਕਾਰਵਾਈ ਦਾ ਭਰੋਸਾ ਦਿਵਾਇਆ ਗਿਆ ਹੈ। ਪੀੜਤਾਂ ਦੇ ਬਿਆਨ ਤੋਂ ਬਾਅਦ ਹੀ ਕਾਰਵਾਈ ਕੀਤੀ ਜਾਵੇਗੀ।
ਮੇਰਾ ਬਲਜੀਤ ਕੁਮਾਰ ਹੈ ਜੀ, ਮੈਂ ਕੋਚਾ ਬਰਕਤ ਰਾਮ ਦਾ ਰਹਿਣ ਵਾਲਾ ਜੀ।
ਹਾਂਜੀ, ਕੀ ਗੱਲਬਾਤ ਹੋਈ?
ਗੱਲਬਾਤ ਇਹ ਰਾਤ ਦੇ ਡੇਢ ਵਜੇ ਸੀਗੇ ਜੀ ਤੇ ਰੌਲਾ ਬਹੁਤ ਆਇਆ ਜੀ, ਚੀਕ ਚਿਹਾੜਾ ਬਹੁਤ ਜ਼ਿਆਦਾ ਸੀਗਾ ਤੇ ਦੇਖਿਆ ਵੀ ਅਸੀਂ ਆ ਗਏ, ਉਹਨੇ ਇੱਟਾਂ ਇੱਟਾਂ ਮਾਰੀਆਂ ਨੇ। ਸਾਨੂੰ ਪਤਾ ਲੱਗਾ ਵੀ ਵਿਹੜੇ 'ਚ ਇੱਟਾਂ ਕਿਵੇਂ ਆ ਗਈਆਂ। ਅਸੀਂ ਉੱਪਰ ਆਏ, ਜਦੋਂ ਦੇਖਿਆ ਤੇ ਇਹਨਾਂ ਨੇ ਨਾ ਸਾਡੇ ਨਾਲ ਦਾ ਗੁਆਂਢੀ ਦਾ ਭੂਸ਼ਣ, ਇਹ ਉਹਨੂੰ ਉੱਥੋਂ ਕੁੱਟਦੇ ਕੁੱਟਦੇ ਸਾਡੇ ਤੋਂ ਘਰ ਦੇ ਕੋਲ ਲੈ ਆਏ। ਉਹਨੂੰ ਕੁੱਟੀ ਜਾਂਦੇ, ਕੁੱਟੀ ਜਾਂਦੇ, ਕੁੱਟੀ ਜਾਂਦੇ। ਸਾਡੇ ਸਾਹਮਣੇ ਗੁਆਂਢੀ ਹੈਗੇ ਸੀਗੇ, ਉਹਨਾਂ ਦੀ ਲੜਕੀ ਨੇ ਛਡਾਇਆ, ਵੀਰੇ ਇਹਨੂੰ ਨਾ ਮਾਰੋ, ਨਾ ਮਾਰੋ। ਇਹਨਾਂ ਨੇ ਉਹਨਾਂ ਨੂੰ ਵੀ ਮਾਰਿਆ, ਕਹਿੰਦੇ ਪਰਾਂ ਆ ਜਾਓ, ਤੁਹਾਨੂੰ ਵੀ ਮਾਰ ਦਿਆਂਗੇ। ਫਿਰ ਉਹਨਾਂ ਨੇ ਬਚਾਅ ਵਾਸਤੇ ਇੱਟ ਚਲਾਈ ਆਪਦੀ ਭੈਣ ਨੂੰ ਬਚਾਉਣ ਵਾਸਤੇ। ਇਹਨਾਂ ਨੇ ਕਿਹਾ ਤੁਸੀਂ ਇੱਟ ਚਲਾਈ, ਅਸੀਂ ਕਿਹਾ ਅਸੀਂ ਨਹੀਂ ਚਲਾਈ, ਤੁਸੀਂ ਨਾ ਮਾਰੋ ਇਹਨੂੰ, ਨਾ ਮਾਰੋ। ਤੇ ਮੇਰੇ ਮਾਤਾ ਜੀ ਨੇ ਥੱਲੇ ਬੂਹਾ ਖੋਲਿਆ, ਬੂਹਾ ਖੋਲਿਆ ਤੇ ਇਹ ਕਹਿੰਦੇ ਅਸੀਂ ਉੱਤੇ ਆ ਕੇ ਤੁਹਾਨੂੰ ਵੀ ਮਾਰਨਾ, ਤੁਸੀਂ ਇੱਟਾਂ ਚਲਾਈਆਂ ਸਾਡੇ ਤੇ। ਇਹਨਾਂ ਨੇ ਧੱਕਾ ਮਾਰਿਆ, ਧੱਕਾ ਮਾਰ ਕੇ ਕਿੰਨੇ ਦਸ ਪੰਦਰਾਂ ਜਿੰਨੇ ਵੀ ਹੈਗੇ ਸੀਗੇ ਸਾਰੇ ਆ ਕੇ ਸਾਨੂੰ ਮਾਰਨ ਲੱਗ ਪਏ। ਇੱਕ ਭਰਾ ਮੇਰੇ ਨੂੰ ਥੱਲੇ ਵੀ ਸੁੱਟਣ ਲੱਗੇ ਸੀ। ਅਸੀਂ ਮਸਾਂ ਆਪਦਾ ਜਾਨ ਬਚਾ ਕੀਤਾ ਜਾਂ ਕਾਪਾ ਵੀ ਪਿਆ ਹੋਇਆ, ਕਹੀ ਵੀ ਪਈ ਹੈ, ਸਾਡਾ ਬੂਹਾ ਵੀ ਤੋੜਤਾ।
ਸ਼ਰੇਆਮ ਗੁੰਡਾਗਰਦੀ
ਸ਼ਰੇਆਮ ਗੁੰਡਾਗਰਦੀ ਕੀਤੀ ਹੈ, ਤੇਜ਼ਾਬ ਦੀ ਬੋਤਲ ਵੀ ਲੈ ਕੇ ਆਏ ਜੀ।
ਤੇ ਕਿੰਨੇ ਜਾਣੇ ਸੀਗੇ ਉਹ?
ਇਹ ਦਸ ਤੋਂ ਪੰਦਰਾਂ ਜਣੇ ਹੈਗੇ ਸੀਗੇ, ਅਣਪਛਾਤੇ ਹੈ ਜੀ।
ਤੇ ਤੁਹਾ- ਤੁਸੀਂ ਕਿੰਨੇ ਜਾਣੇ ਜ਼ਖਮੀ ਹੋਏ?
ਅਸੀਂ ਤਿੰਨ ਜਣੇ ਜੀ, ਦੋ ਮੇਰੇ ਛੋਟੇ ਬ੍ਰਦਰ, ਮੈਂ ਵੱਡਾ ਜੀ। ਇੱਕ ਮੇਰਾ ਬ੍ਰਦਰ ਫਰੀਦਕੋਟ ਦਾਖਲ ਹੈ ਜੀ। ਉਹਦੇ ਹਾਂਜੀ ਉਹਦੇ ਤੇਰਾਂ ਟਾਂਕੇ ਲੱਗੇ ਆ ਜੀ ਉਹਦੇ, ਉਹ ਥੋੜਾ ਸੀਰੀਅਸ ਹੈ ਜੀ।
ਹੁਣ ਕਾਰਵਾਈ ਦੀ ਮੰਗ ਹੈ ਸਰ?
ਹਾਂਜੀ ਹਾਂਜੀ ਅਸੀਂ ਕਹਿੰਦੇ ਸਾਨੂੰ ਪ੍ਰਸ਼ਾਸਨ ਕਾਰਵਾਈ ਕੀਤੀ ਜਾਵੇ।
ਇਹ ਜਿਹੜਾ ਮਾਮਲਾ ਰਾਤ ਕਰੀਬ ਦੋ ਵਜੇ ਇਹਨਾਂ ਦੇ ਗੁਆਂਢੀ ਦਾ ਜਿਹੜੇ ਦੋ ਦੋ ਘਰ ਆ ਆਪਸ ਵਿੱਚ ਦੀ ਉੱਥੇ ਇੰਜੋਏ ਕਰ ਰਹੇ ਸੀਗੇ, ਸ਼ਰਾਬ ਵਗੈਰਾ ਪੀ ਰਹੇ ਸੀਗੇ। ਉਹ ਦੋਨਾਂ ਦੀ ਆਪਸ ਵਿੱਚ ਜਿਹੜੇ ਉੱਥੇ ਇੱਕ ਗਰੁੱਪ ਬੈਠਾ ਸੀਗਾ, ਸ਼ਰਾਬ ਪੀਂਦਿਆਂ ਪੀਂਦਿਆਂ ਲੜਾਈ ਝਗੜਾ ਹੋ ਗਿਆ। ਉਹ ਬਾਅਦ ਚ ਇਹਨਾਂ ਦੇ ਘਰ ਵਿੱਚ ਆ ਗਏ। ਇਹਨਾਂ ਨੇ ਤਾਂ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਇਹਨੇ ਲੜਾਈ ਰੋਕਣ ਦੀ ਕੋਸ਼ਿਸ਼ ਕੀਤੀ। ਉਹਨਾਂ ਦੇ ਕੁਝ ਬੰਦਿਆਂ ਨੇ ਇਹਨਾਂ ਦੇ ਘਰ ਦੇ ਅੰਦਰ ਜਾ ਕੇ ਇਹਨਾਂ ਦੇ ਸੱਟਾਂ ਮਾਰੀਆਂ, ਜਿਸ ਦੇ ਸਬੰਧ ਵਿੱਚ ਇਹ ਅਕਸ ਇਹ ਇਹਨਾਂ ਦੇ ਵਿੱਚੋਂ ਇੱਕ ਭਰਾ ਵਕੀਲ ਵੀ ਹੈ। ਉਹ ਵਕੀਲ ਸਾਹਿਬ ਨੂੰ ਬੇਨਤੀ ਕੀਤੀ ਹੈ ਵੀ ਤੁਸੀਂ ਆਪਦਾ ਬਿਆਨ ਲਿਖ ਕੇ ਦਿਓ, ਅਸੀਂ ਕਾਰਵਾਈ ਕਰਕੇ ਅਗਲੀ ਤਫਤੀਸ਼ ਆਰੰਭ ਕਰਾਂਗੇ।
ਸਰ, ਬੰਦੇ ਕੋਈ ਇੱਥੋਂ ਦੇ ਸੀ ਜਾਂ ਬਾਹਰ ਦੇ ਆਏ ਸੀ?
ਇਹ ਜਿਹੜੇ ਉਹਨਾਂ ਦੇ ਰਿਸ਼ਤੇਦਾਰ ਹੀ ਸੀਗੇ ਗੁਆਂਢੀਆਂ ਦੇ।
ਕੁਝ ਬੰਦੇ ਫੜੇ ਗਏ ਨੇ ਸਰ?
ਨਹੀਂ, ਹਜੇ ਕੋਈ ਨਹੀਂ ਫੜਿਆ ਗਿਆ।